ਔਰ ਖਾਸ ਤੌਰ ਤੇ ਜਿਹੜੇ ਰਾਵੀ ਦੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਨੇ, ਬਾਰਡਰ ਏਰੀਆ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੇ ਵੀ ਕਵਰੇਜ ਕੀਤੀ ਸੀ। ਲੇਕਿਨ ਇਹ ਲੱਗ ਰਿਹਾ ਸੀਗਾ ਕਿ ਹੁਣ ਥੋੜੇ ਜਿਹੇ ਹਾਲਾਤ ਠੀਕ ਹੋ ਚੁੱਕੇ ਨੇ, ਹੁਣ ਧੀਰੇ ਧੀਰੇ ਪਟਰੀ ਤੇ ਜਿਹੜੀ ਚੀਜ਼ਾਂ ਹੈ ਉਹ ਜ਼ਰੂਰ ਆਂਦੀ ਨਜ਼ਰ ਆ ਰਹੀ ਹੈ। ਲੇਕਿਨ ਲੇਕਿਨ ਹੁਣ ਜਿਹੜੀ ਸਿਚੁਏਸ਼ਨ ਹੈ, ਹੁਣ ਜਿਹੜੇ ਦੁਬਾਰਾ ਤੋਂ ਜਿਹੜੀ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹ ਕਿਤੇ ਨਾ ਕਿਤੇ ਡਰਾਉਣ ਵਾਲੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਨੇ ਦੇਖੋ ਜਿੱਦਾਂ, ਕਿਉਂਕਿ ਦੇਖੋ, ਇੱਕ ਸਮਝਣ ਵਾਲੀ ਗੱਲ ਹੈ ਕਿ ਜੇਕਰ ਪੰਜਾਬ 'ਚ ਇੱਕ ਸੌ ਦਸ ਐਮ ਐਮ ਦੀ ਗੱਲ ਕੀਤੀ ਜਾ ਰਹੀ ਹੈ, ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਸੌ ਪੰਜਾਹ, ਇੱਕ ਸੌ ਸੱਠ ਦਿੱਤੀ ਜਾ ਰਹੀ ਹੈ, ਹਿਮਾਚਲ ਦੇ ਵਿੱਚ ਵੀ ਦਿੱਤੀ ਜਾ ਰਹੀ ਹੈ। ਜੇਕਰ ਪੰਜਾਬ ਤੇ ਹਿਮਾਚਲ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਕਿਉਂਕਿ ਜੇਕਰ ਹਿਮਾਚਲ 'ਚ ਇੱਕ ਸੌ ਸੱਠ, ਇੱਕ ਸੌ ਸੱਤਰ ਐਮ ਐਮ ਦੀ ਗੱਲ ਕੀਤੀ ਗਈ ਹੈ, ਹਿਮਾਚਲ ਦਾ ਜਿੰਨਾ ਵੀ ਜਿਹੜਾ ਪਾਣੀ ਹੈ ਪਹਾੜਾਂ ਦਾ, ਉਹ ਮੈਦਾਨੀ ਏਰੀਆ ਦੇ ਵਿੱਚ ਆਂਦਾ ਹੈ, ਜਿਸ ਦੇ ਕਰਕੇ ਇੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਅਸੀਂ ਪਿਛਲੀ ਵਾਰੀ ਦੇਖਿਆ, ਕਿਉਂਕਿ ਜਿਹੜਾ ਘੱਗਰ ਹੈ ਉਹਦੇ ਵਿੱਚ ਵੀ ਜ਼ਿਆਦਾ ਪਾਣੀ ਜਿਹੜਾ ਹੈਗਾ ਪਹਾੜਾਂ ਦਾ ਆਂਦਾ, ਜਿਸ ਕਰਕੇ ਕਾਫੀ ਨੁਕਸਾਨ ਹੈ। ਔਰ ਖਾਸ ਤੌਰ ਤੇ ਜਿਹੜੇ ਵੀ ਪਹਾੜਾਂ ਦੇ ਵਿੱਚ ਬਿਲਕੁਲ ਪਹਾੜਾਂ ਦੇ ਨਾਲ ਲੱਗਦੇ ਪੰਜਾਬ ਦੇ ਮੈਦਾਨੀ ਏਰੀਆ, ਚਾਹੇ ਉਹ ਪੰਜਾਬ ਹੋ ਚਾਹੇ ਉਹ ਹਰਿਆਣਾ ਹੋਵੇ, ਉਹਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲਦਾ। ਔਰ ਖਾਸ ਤੌਰ ਤੇ ਜਿਹੜੀ ਜਿੱਦਾਂ ਤੁਸੀਂ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ, ਉੱਥੇ ਹੁਣ ਮੋਨੀਟਰਿੰਗ ਸ਼ੁਰੂ ਹੋ ਚੁੱਕੀ ਹੈ, ਕਿੰਨਾ ਕਿਊਸਿਕ ਪਾਣੀ ਜਿਹੜਾ ਹੈਗਾ ਧੀਰੇ ਧੀਰੇ ਛੱਡਣਾ ਹੈ। ਕੱਲ ਵੀ ਉੱਥੇ ਇੱਕ ਮੀਟਰ ਪਾਣੀ ਛੱਡਿਆ ਗਿਆ ਸੀ। ਬਾਗੜਾ ਦੀ ਅਸੀਂ ਗੱਲ ਕਰ ਲਈਏ, ਪੌਂਗ ਦੀ ਅਸੀਂ ਗੱਲ ਕਰ ਲਈਏ, ਖਾਸ ਤੌਰ ਤੇ ਕੌਸ਼ਲਿਆ ਡੈਮ ਨੂੰ ਜਿਹੜਾ ਲੈਟਰ ਲਿਖਿਆ, ਉਹਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਕਿ ਉਹਨੂੰ ਪੂਰਾ ਰੈਗੂਲੇਟ ਕੀਤਾ ਜਾਵੇ, ਇਹ ਨਾ ਹੋਵੇ ਕਿ ਪਿਛਲੇ ਦਿਨਾਂ ਜਿਹੜੀ ਹਾਲਾਤ ਹੋਏ ਨੇ, ਪਿਛਲੀ ਦਿਨਾਂ ਜਿਹੜੀ ਸਿਚੁਏਸ਼ਨ ਹੋਈ ਹੈ, ਉਹ ਕਿਤੇ ਵਾਪਸ ਨਾ ਹੋਣ, ਲੋਕਾਂ ਨੂੰ ਦੁਬਾਰਾ ਤੋਂ ਦਿੱਕਤਾਂ ਨਾ ਹੋਣ, ਨੁਕਸਾਨ ਨਾ ਹੋਣ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਹੈ। ਹੁਣ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ, ਔਰ ਇਹ ਜਿਹੜੇ ਤੁਸੀਂ ਵੀ ਏਰੀਆ ਦੱਸ ਰਹੇ ਹੋ, ਚਾਹੇ ਉਹ ਗੁਰਦਾਸਪੁਰ ਦਾ ਹੋਵੇ, ਕਿਉਂਕਿ ਦੇਖੋ ਗੁਰਦਾਸਪੁਰ ਦੇ ਜਿਹੜੇ ਏਰੀਆ ਨੇ, ਖਾਸ ਤੌਰ ਤੇ ਬਾਰਡਰ ਏਰੀਆ ਦੇ, ਅਸੀਂ ਉੱਥੇ ਲਗਾਤਾਰ ਗਰਾਊਂਡ ਕਵਰੇਜ ਕੀਤੀ ਸੀ, ਔਰ ਜਿਹੜੇ ਖਾਸ ਤੌਰ ਤੇ ਬਾਰਡਰ ਏਰੀਆ ਦੇ ਨਾਲ ਲੱਗਦੇ ਨੇ, ਰਾਵੀ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਔਰ ਡੇਰਾ ਬਾਬਾ ਨਾਨਕ ਦੀ ਅਸੀਂ ਗੱਲ ਕਰ ਲਈਏ, ਉੱਥੇ ਜਿਹੜੇ ਜਿਹੜੇ ਪਿੰਡ ਸੀਗੇ ਬਹੁਤ ਜ਼ਿਆਦਾ ਨੁਕਸਾਨ, ਅਸੀਂ ਲਗਾਤਾਰ ਕਵਰੇਜ ਕੀਤਾ। ਹੁਣ ਦੁਬਾਰਾ ਮੁੜ ਤੋਂ ਇਸ ਤਰ੍ਹਾਂ ਦਾ ਜ਼ਰੂਰ ਖਤਰਾ ਜਿਹੜਾ ਹੈਗਾ ਉਹ ਮੰਡਰਾਂਦਾ ਨਜ਼ਰ ਆ ਰਿਹਾ, ਕਿਉਂਕਿ ਮੌਸਮ ਵਿਭਾਗ ਵੱਲੋਂ ਹਾਲਾਂਕਿ ਹੁਣ ਲਗਾਤਾਰ ਰੈਗੂਲੇਟ ਕੀਤਾ ਜਾ ਰਿਹਾ ਹੈ, ਮੋਨੀਟਰਿੰਗ ਕੀਤੀ ਜਾ ਰਹੀ ਹੈ, ਜਿੱਥੇ ਜਿੱਥੇ ਵੀ ਲੱਗਦਾ ਹੈ ਲਗਾਤਾਰ ਪ੍ਰਸ਼ਾਸਨ ਵੱਲੋਂ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਮੀਟਿੰਗ ਤੋਂ ਬਾਅਦ ਔਰ ਮੌਸਮ ਵਿਭਾਗ ਦੀ ਜਾਣਕਾਰੀ ਤੋਂ ਬਾਅਦ ਲਗਾਤਾਰ ਵੱਖ-ਵੱਖ ਜਿਹੜੇ ਵੀ ਸਟੇਸ਼ਨ ਨੇ, ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਉਹ ਪਠਾਨਕੋਟ ਹੋਵੇ, ਚਾਹੇ ਉਹ ਡੇਰਾ ਬਾਬਾ ਨਾਨਕ ਰਮਦਾਸ ਦੀ ਗੱਲ ਹੋਵੇ, ਫਿਰੋਜ਼ਪੁਰ ਦੀ ਗੱਲ ਹੋਵੇ, ਹੁਸ਼ਿਆਰਪੁਰ ਦੀ ਗੱਲ ਹੋਵੇ, ਔਰ ਜਿਹੜਾ ਮੈਦਾਨੀ ਜਿਹੜਾ ਪਹਾੜੀ ਏਰੀਆ ਦੇ ਨਾਲ ਲੱਗਦੇ, ਖਾਸ ਤੌਰ ਤੇ ਅਸੀਂ ਗੱਲ ਕਰ ਲਈਏ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਰੋਪੜ ਦੀ ਅਸੀਂ ਗੱਲ ਕਰ ਲਈਏ, ਇਹ ਪੂਰੀ ਜਿਹੜੀ ਬੈਲਟ ਹੈ, ਇਹਦੇ ਨਾਲ ਨਾਲ ਹਰਿਆਣਾ ਦੀ ਅਸੀਂ ਗੱਲ ਕਰ ਲਈਏ, ਅੰਬਾਲਾ ਦੀ ਅਸੀਂ ਗੱਲ ਕਰ ਲਈਏ, ਉਸ ਤੋਂ ਇਲਾਵਾ ਜਿਹੜਾ ਕਰਨਾਲ ਹੈ, ਯਮੁਨਾ ਨਗਰ ਹੈ, ਇਹ ਸਾਰੀ ਜਿਹੜੀ ਬੈਲਟ ਹੈ, ਇੱਥੇ ਵੀ ਹੁਣ ਜਿਹੜੀ ਰੈਗੂਲੇਟ ਦੀ ਗੱਲ ਕੀਤੀ ਜਾ ਰਹੀ ਹੈ ਔਰ ਮੋਨੀਟਰਿੰਗ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਹ ਲਗਾਤਾਰ ਜਿਹੜਾ ਵੀ ਕੰਸਰਨ ਡਿਪਾਰਟਮੈਂਟ ਹੈ ਉਹਦੇ ਵਿੱਚ ਹੁਣ ਕੰਮ ਕਰ ਰਿਹਾ ਹੈ, ਕਿਉਂਕਿ ਛੇ ਤੋਂ ਸੱਤ, ਹਾਲਾਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਅੱਜ ਤੋਂ ਹੀ ਕੁਝ ਮੌਸਮ ਦੇ ਵਿੱਚ ਬਦਲਾਵ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ, ਯਾਨੀ ਕਿ ਅੱਜ ਤੋਂ ਜਿਹੜਾ ਬਦਲਾਵ ਹੋਏਗਾ। ਤੁਸੀਂ ਦੇਖਿਆ ਹੋਣਾ ਕਿ ਪਰਸੋਂ ਰਾਤ ਨੂੰ ਵੀ ਕਾਫੀ ਮੀਂਹ ਪਿਆ, ਕਾਫੀ ਦੇਰ ਮੀਂਹ ਪੈਂਦਾ ਰਿਹਾ ਔਰ ਅਚਾਨਕ ਮੌਸਮ ਦੇ ਵਿੱਚ ਬਦਲਾਵ ਦੇਖਣ ਨੂੰ ਮਿਲ ਰਿਹਾ ਸੀਗਾ। ਉਸ ਤੋਂ ਬਾਅਦ ਕੱਲ ਜਿਹੜਾ ਹੈਗਾ, ਕੱਲ ਵੀ ਸ਼ਾਮ ਜੇ ਨੂੰ ਕਾਫੀ ਮੌਸਮ 'ਚ ਬਦਲਾਵ ਹੋਇਆ, ਲੇਕਿਨ ਇੱਕ ਵਾਰੀ ਅੱਜ ਫਿਰ ਮੌਸਮ ਤਾਂ ਸਾਫ਼ ਹੈ, ਲੇਕਿਨ ਕਦ ਮੌਸਮ ਦੇ ਵਿੱਚ ਬਦਲਾਵ ਹੋ ਜਾਵੇ ਇਹਦਾ ਕੁਝ ਨਹੀਂ ਕਹਿ ਸਕਦੇ। ਹਾਲਾਂਕਿ ਛੇ ਤੋਂ ਸੱਤ ਦਾ ਜਿਹੜੇ ਅਕਤੂਬਰ ਨੇ।
ਵਿੰਡੋ ਘਟਿਆ ਹੋਇਆ, ਵਿੰਡੋ ਘਟੀ ਹੁੰਦੀ, ਵਿੰਡੋ ਘਟੀ हुई थी। वो फ्रेम दिखाया तो था। मैं करो आगे पीछे मत जाओ, आगे पीछे मत जाओ, विंडो।